ਮੈਨੂੰ ਕੋਈ ਫੋਨ ਆਇਆ ਇੱਕ ਮੇਰੇ ਇੱਕ ਮਿੱਤਰ ਦਾ, ਕਹਿੰਦਾ ਯਾਰ ਬਾਹਰਲੇ ਮੁਲਕ ਚੋਂ ਆਇਆ, ਕਹਿੰਦਾ ਯਾਰ ਮੈਂ ਪੜ੍ਹਿਆ ਵੀ 20,000 ਰੁਪਏ ਰਿਸ਼ਵਤ ਦੇ ਦੋਸ਼ 'ਚ ਇੱਕ DSP ਫੜ ਲਿਆ ਤੁਸੀਂ। ਮੈਂ ਕਿਹਾ ਵੀ ਵਿਜੀਲੈਂਸ ਨੇ ਫੜਿਆ ਵਾ? ਕਹਿੰਦਾ ਹਾਂ। ਯਾਰ 20,000 ਰੁਪਇਆ ਕੀ ਹੁੰਦਾ ਹੈ, ਇਹੋ ਜਿਹੇ ਕਿ ਛੋਟੇ ਕੇਸ ਨੇ ਇਹ, ਛੱਡੋ। ਮੈਂ ਕਿਹਾ ਮਿੱਤਰਾ ਗੱਲ ਇਹ ਹੈ, ਸ਼ਾਇਦ ਉਹ DSP ਵਾਸਤੇ 20,000 ਕੁਝ ਵੀ ਨਾ ਹੋਵੇ, ਤੂੰ ਉਸ ਬੰਦੇ ਬਾਰੇ ਸੋਚ ਜਿਹੜਾ 20,000 ਲੈ ਕੇ ਆਇਆ ਹੈ, ਪਤਾ ਨਹੀਂ ਉਹਨੇ ਕਿਹਦੀਆਂ ਮਿੰਨਤਾਂ ਕੀਤੀਆਂ ਹੋਣੀਆਂ, ਪਤਾ ਨਹੀਂ ਕਿਹਦੇ ਕਿਹਦੇ ਪੈਰੀਂ ਪੱਗ ਧਰੀ ਹੋਣੀ, ਕਿਹੜੀ ਕਿਹੜੀਆਂ ਸਹੁੰਆਂ ਖਾਧੀਆਂ ਹੋਣੀਆਂ, ਗੁਰੂ ਮਹਾਰਾਜ ਦੀ ਸਹੁੰ 6 ਮਹੀਨੇ ਚ ਮੋੜ ਦੂੰ, ਮੈਨੂੰ ਪੈਸੇ ਦੇ ਦੇ। ਤੁਸੀਂ ਉਸ ਬੰਦੇ ਬਾਰੇ ਕਿਉਂ ਨਹੀਂ ਸੋਚਦੇ? ਮੈਂ ਕਿਹਾ ਉਹ ਉਸ DSP ਦਾ ਤਾਂ ਸ਼ਾਇਦ ਜਿਹੜਾ 20,000 ਰੁਪਈਆ ਉਹ ਤਾਂ ਇੱਕ ਰਾਤ ਦਾ ਡਿਨਰ ਹੋਣਾ ਦੋਸਤਾਂ ਮਿੱਤਰਾਂ ਨਾਲ, ਪਰ ਦੂਜੇ ਪਾਸੇ ਸਹੁੰਆਂ ਖਾ ਕੇ ਤੇ ਪਤਾ ਨਹੀਂ ਪੱਗਾਂ ਪੈਰਾਂ 'ਚ ਧਰ ਕੇ ਪੈਸੇ ਲਿਆਂਦੇ ਹੋਣਗੇ। ਸੋ ਇਸ ਕਰਕੇ ਅਸੀਂ 1 ਰੁਪਈਏ ਨੂੰ ਵੀ ਰਿਸ਼ਵਤ ਮੰਨਾਂਗੇ, 1 ਰੁਪਈਏ ਨੂੰ ਵੀ, ਕਿਉਂਕਿ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ 1 ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ। ਸੋ ਰੁਪਈਏ ਦੀ ਵੀ ਅਹਿਮੀਅਤ ਹੈ, ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈ, ਰੁਪਈਏ ਦੀ ਅਹਿਮੀਅਤ ਹੈ। ਸੋ ਆਪਾਂ ਐਜੂਕੇਸ਼ਨ ਦੇ ਮਾਮਲੇ 'ਚ ਪੰਜਾਬ ਨੰਬਰ 1 ਬਣ ਜੇ। ਔਰ ਮੈਂ ਹੋਰ ਵੀ ਨਵੀਂ ਇਨਫੋਰਮੇਸ਼ਨ ਦੇ ਦਾਂ, ਮੋਗੇ ਧਰਤੀ ਤੇ ਖੜ੍ਹਿਆ, ਮੈਨੂੰ ਜਦੋਂ ਮੈਂ ਸਾਰਾ ਕੀਤਾ ਅਧਿਐਨ, ਪਤਾ ਲੱਗਿਆ ਕਿ ਆਪਾਂ ਪੜ੍ਹਨੋਂ ਹੀ ਹਟ ਗਏ, ਪਲੱਸ 2 ਕਰਕੇ ਆਈਲੈਟਸ ਕਰਕੇ ਚਲੋ ਜੀ, ਟੈਕਨੀਕਲ ਕਾਲਜਾਂ 'ਚ ਦਾਖਲੇ ਘਟ ਗਏ। ਇਸ ਕੇ ਵੀ ਕੀ ਗੱਲ ਹੈ? ਅਸੀਂ ਫਿਰ ਫੈਸਲਾ ਕੀਤਾ ਕਿ UPSC training centre, UPSC ਜਿਹਦੇ ਵਿੱਚ ਪੜ੍ਹ ਕੇ ਬੱਚੇ IPS ਬਣਦੇ ਆ, SSP ਬਣਦੇ ਆ, DC ਬਣਦੇ ਆ, IAS ਬਣਦੇ ਆ, IRS Indian Revenue Service, IFS Indian Foreign Service, ਜਿੱਥੋਂ ਸਾਰੇ ਅਫਸਰ ਆਉਂਦੇ ਆ, UPSC ਦਾ ਇਮਤਿਹਾਨ ਹੈ, ਉਹਦੀ ਕੋਚਿੰਗ ਮਹਿੰਗੀ ਹੈ ਤੇ ਨਹੀਂ ਕਰ ਸਕਦੇ ਗਰੀਬਾਂ ਦੇ ਬੱਚੇ, ਉਮੀਦ ਕਰਦੇ ਨੇ, ਐਫਰਟ ਤਾਂ ਕਰਦੇ ਨੇ। ਸੋ ਅਸੀਂ ਕਿਹਾ ਵੀ ਠੀਕ ਹੈ, ਇਹਨੂੰ ਫਿਰ ਆਪਾਂ ਇਸੇ ਕੰਮ ਤੇ ਲੱਗਦੇ ਹਾਂ। 8 ਪੰਜਾਬ ਦੇ ਵਿੱਚ 8 ਨਵੇਂ UPSC training centre ਸਾਰਿਆਂ ਵਾਸਤੇ ਮੁਫਤ ਦੇ ਵਿੱਚ ਟ੍ਰੇਨਿੰਗ ਉਹਨਾਂ ਵਿੱਚ ਹੋਊਗੀ। ਇੱਕ ਉਹਦੇ ਚੋਂ ਮੋਗੇ 'ਚ ਵੀ ਹੋਊਗਾ, ਮੋਗਾ ਸੈਂਟਰ ਪੈਂਦਾ, ਇੱਕ ਉਹਦੇ ਚੋਂ ਮੋਗੇ ਹੋਊਗਾ UPSC training. ਜਿਹੜਾ ਮਰਜ਼ੀ ਵਰਗ ਹੈ, ਜਨਰਲ ਵਾਲੇ ਨੇ, SC ਵਾਲੇ ਨੇ, BC ਨੋ, ਆਓ, ਉੱਥੇ ਹੀ ਰਿਹਾਇਸ਼ ਦਾ ਪ੍ਰਬੰਧ ਹੋਊਗਾ, ਹੋਸਟਲ ਵੀ ਹੋਊਗਾ ਉੱਥੇ, ਬੜਾ ਵਧੀਆ ਮਾਹੌਲ ਮਿਲੂਗਾ, ਲਾਇਬ੍ਰੇਰੀ ਵੀ ਉੱਥੇ ਹੋਊਗੀ, ਪੜ੍ਹੋ, ਡੀਸੀ ਬਣ ਕੇ ਬਾਹਰ ਨਿਕਲੋ, ਜੱਜ ਬਣੋ, ਐਸਐਸਪੀ ਬਣੋ, ਵੱਡੀਆਂ ਪਦਵੀਆਂ ਤੇ ਆਓ, ਆ ਕੇ ਬੈਠ ਕੇ ਐਸੇ ਧਰਤੀ ਨੂੰ ਠੀਕ ਕਰ ਲਈਏ। ਉਹ ਕੈਨੇਡਾ ਅਮਰੀਕਾ ਕੁਝ ਨਹੀਂ ਪਿਆ। ਉੱਥੋਂ ਦੇਖ ਲਓ ਤੁਸੀਂ, ਰੋਜ਼ ਮੇਰੇ ਕੋਲੇ ਫੋਨ ਆਉਂਦੇ, ਲਾਸ਼ ਮੰਗਾ ਦਿਓ ਜੀ, ਮੌਤ ਹੋ ਗਈ ਜੀ, ਨਾ ਪਤਾ ਲੱਗਿਆ ਕਿਵੇਂ ਹੋ ਗਈ, ਘਰ ਦੇ ਇੱਥੇ ਤੜਫੀ ਜਾਂਦੇ ਨੇ, ਲਾਸ਼ ਉੱਥੇ ਰੁਲੀ ਜਾਂਦੀ ਹੈ। ਸੋ ਉੱਥੇ ਜਾਣਾ ਕੋਈ ਬਹੁਤਾ ਸੌਖਾ ਨਹੀਂ। ਸੋ ਇਸ ਕਰਕੇ ਆਪਾਂ ਇਸੇ ਧਰਤੀ ਨੂੰ ਠੀਕ ਕਰ ਲਈਏ। ਜੇ ਕੋਈ ਘਰ ਦੇ ਵਿੱਚ ਕੋਈ ਲੜਾਈ ਹੋ ਜੇ, ਪਿਓ ਪੁੱਤ ਦੀ ਹੋ ਜੇ, ਤਾਂ ਘਰ ਛੱਡ ਕੇ ਥੋੜੀ ਚਲਾ ਜਾਂਦਾ ਉਹ। ਜੇ ਜਾਊਗਾ ਵੀ 2 ਦਿਨ ਭੂਆ ਕੋਲ ਲੈ ਆਊਗਾ, ਫਿਰ ਭੂਆ ਕਹਿੰਦੀ ਜਾ ਪੁੱਤ ਆ ਜਾਓ, ਕੋਈ ਨਹੀਂ ਬਹਿ ਜਾਓ। ਸੋ ਜੇ ਕੋਈ ਸਿਸਟਮ ਨਾਲ ਪਹਿਲਾਂ ਰੋਸੇ ਨੇ, ਸਿਸਟਮ ਨਾਲ ਨੇ, ਆਪਾਂ ਭੱਜਦੇ ਕਿਉਂ ਆ ਇਸ ਧਰਤੀ ਤੋਂ? ਆਪਣੀ ਧਰਤੀ ਹੈ, ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇੱਥੇ ਹੀ ਰਹਿਣਾ ਆਪਾਂ ਨੇ, ਇੱਥੇ ਰਹਿ ਕੇ ਠੀਕ ਕਰਨਾ ਇਹੀ ਮੁਲਕ। ਆਪਾਂ ਇਹ ਨਾ ਕਿਹਾ ਕਰੀਏ ਹੁਣ ਆਪਾਂ ਕੀ ਲੈਣਾ ਹੈ, ਚੱਲ ਛੱਡ ਆਪਾਂ ਕੀ ਲੈਣਾ। ਕਿਉਂ ਨਹੀਂ ਲੈਣਾ ਬਈ? ਆਪਾਂ ਹੀ ਮੁਲਕ ਆਪਣੇ ਸ਼ਹੀਦਾਂ ਨੇ ਲੈ ਕੇ ਦਿੱਤਾ ਹੈ, ਲੁੱਟੀ ਜਾਣ ਇਹ ਰਵਾਇਤੀ ਪਾਰਟੀਆਂ ਵਾਲੇ, ਤੇ ਆਪਾਂ ਕੀ ਲੈਣਾ? ਆਪਾਂ ਹਿਸਾਬ ਲੈਣਾ, ਆਪਾਂ 70-75 ਸਾਲ ਦਾ ਹਿਸਾਬ ਲੈਣਾ। ਇਸ ਕਰਕੇ ਸਾਨੂੰ ਇੱਥੇ ਰਹਿ ਕੇ ਆਪਦੇ ਘਰ ਨੂੰ ਹੀ ਠੀਕ ਕਰਾਂਗੇ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ। ਮੈਂ ਬਹੁਤ ਕਲਾਕਾਰੀ 'ਚ ਸਫਲ ਸੀ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰ ਫੇਲ ਹੋ ਗਿਆ ਇੱਧਰ ਆ ਗਿਆ। ਤਾਂ ਮੇਰੇ ਵਾਸਤੇ ਮੇਰੇ ਵਰਗੇ ਨੂੰ ਕਿਹਾ ਕਿਸੇ ਨੇ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਫਿਰ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ, ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਕਿਹੜੀ ਹਰਾਮ ਦੀ ਕਮਾਈ ਦੀ ਹੈ, ਕਿਹੜੀ ਹੱਕ ਦੀ ਕਮਾਈ ਦੀ ਹੈ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਕਿਰਤ ਕਰੋ ਦਾ, ਵੰਡ ਛਕੋ ਦਾ ਹੋਕਾ ਕੌਣ ਦਿੰਦਾ? ਸੋ ਆਪਾਂ ਉਹਨਾਂ ਗੁਰੂਆਂ ਦੇ ਕਦਮ ਚਿੰਨ੍ਹਾਂ ਤੇ ਚੱਲੀਏ, ਆਪਾਂ ਆਪਣੀ ਧਰਤੀ ਨੂੰ ਠੀਕ ਕਰੀਏ, ਇੱਥੇ ਹੀ ਪੜ੍ਹੀਏ, ਡਿਗਰੀਆਂ ਮੁਤਾਬਕ ਇੱਥੇ ਹੀ ਨੌਕਰੀਆਂ ਮਿਲਣ, ਤਾਂ ਮੈਨੂੰ ਉਹ ਦਿਨ ਦੂਰ ਨਹੀਂ ਲੱਗ ਰਹੇ ਕਿ ਜਿਹੜਾ ਪੰਜਾਬ ਹੈ ਸਾਡਾ, ਉਹ ਰੰਗਲਾ ਪੰਜਾਬ ਦੁਨੀਆ ਦੇਖਣ ਆਊਗੀ ਕਿ ਹਾਂ ਪੰਜਾਬ ਹੈਗਾ, ਹਾਂ ਪੰਜਾਬ ਦੇ ਮਿਹਨਤੀ ਲੋਕ ਨੇ, ਇਹ ਲੋਕ ਉਹ ਲੋਕ ਨੇ ਜਿਹੜੇ ਆਪਣੇ ਹੱਕ ਦੀ ਖਾਂਦੇ ਨੇ ਤੇ ਗਰੀਬਾਂ ਨੂੰ ਸਹਾਇਤਾ ਕਰਨ ਚ ਨੰਬਰ 1। ਤੁਰਕੀ ਦੇ ਵਿੱਚ ਭੁਚਾਲ ਆ ਜੇ, ਲੀਬੀਆ ਦੇ ਵਿੱਚ ਕੋਈ ਲੜਾਈ ਲੱਗ ਜੇ, ਯੂਕਰੇਨ 'ਚ ਲੜਾਈ ਲੱਗ ਜੇ, ਕੋਈ ਹੋਰ ਅੰਤਰਰਾਸ਼ਟਰੀ ਸੰਸਥਾ ਉੱਥੇ ਪਹੁੰਚੇ ਨਾ ਪਹੁੰਚੇ, ਸਾਡਾ ਲੰਗਰ ਜ਼ਰੂਰ ਲੱਗ ਜਾਂਦਾ ਉੱਥੇ, ਕਿਉਂਕਿ 20 ਰੁਪਈਆਂ ਦਾ ਇੱਕ ਵਾਰੀ ਲੰਗਰ ਛਕਾਇਆ ਸੀ ਭੁੱਖੇ ਸਾਧੂਆਂ ਨੂੰ, ਉਹ ਖਤਮ ਨਹੀਂ ਹੋਣਾ, ਰਹਿੰਦੀ ਦੁਨੀਆ ਤੱਕ ਖਤਮ ਨਹੀਂ ਹੋ ਸਕਦਾ। ਸੋ ਮੈਂ ਅੱਜ ਦੇ ਇਸ ਦਿਨ ਦੇ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਨਾ। ਥੋੜਾ ਜ਼ਿਆਦਾ ਟਾਈਮ ਲੈ ਗਿਆ ਸ਼ਾਇਦ ਮੈਂ ਤੇ, ਕਿਉਂਕਿ ਜਿਹੜਾ ਕਈ ਵਾਰੀ ਦਿਲੋਂ ਗੱਲਾਂ ਨਿਕਲਦੀਆਂ, ਮਾਹੌਲ ਵਧੀਆ ਬਣਿਆ ਹੁੰਦਾ। ਸੋ ਮੈਨੂੰ ਚੰਗਾ ਲੱਗ ਰਿਹਾ ਕਿ ਮੈਂ ਕੌਮ ਦੇ ਨਿਰਮਾਤਾ ਜਿਨ੍ਹਾਂ ਨੂੰ ਕਿਹਾ ਜਾਂਦਾ ਨੇਸ਼ਨ ਬਿਲਡਰ, ਮੈਂ ਉਹਨਾਂ ਨੂੰ ਸੰਬੋਧਨ ਕਰ ਰਿਹਾ, ਔਰ ਉਹ ਵੀ ਉਹ ਜਿਹੜੇ ਸਟੇਟ ਅਵਾਰਡੀ ਨੇ, ਜਿਹੜੇ ਕਰੀਮ ਜਿਹੜੀ ਹੈ ਉਹ ਮੇਰੇ ਸਾਹਮਣੇ ਬੈਠੀ ਹੈ। ਮੈਨੂੰ ਉਮੀਦ ਹੈ ਕਿ ਆਪਾਂ ਐਜੂਕੇਸ਼ਨ ਦੇ ਵਿੱਚ ਅਗਲੇ 5 ਸਤੰਬਰ ਨੂੰ ਆਪਣੇ ਕੋਲੇ ਹੋਰ ਅਚੀਵਮੈਂਟ ਹੋਣਗੀਆਂ, ਆਪਣੇ ਕੋਲੇ ਬੋਲਣ ਵਾਸਤੇ ਹੋਰ ਬੱਚਿਆਂ ਦੀਆਂ ਅਚੀਵਮੈਂਟਸ ਹੋਣਗੀਆਂ। ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਔਰ ਮੇਰੀ ਸਾਰੀ ਐਮਐਲਏਜ਼ ਦੀ ਟੀਮ ਜਿਹੜੀ ਬੈਠੀ ਹੈ, ਬਹੁਤ ਸਾਰੇ ਮੈਂ ਨਾਂ ਨਹੀਂ ਬੋਲ ਸਕਿਆ ਮੈਂ, ਐਮਐਲਏ ਪੁੱਚੋ ਬੈਠੇ ਨੇ, ਐਮਐਲਏ ਨਾਭਾ ਬੈਠੇ ਹੈ, ਐਮਐਲਏ ਦਸੂਹਾ, ਐਮਐਲਏ ਤਰਨਤਾਰਨ, ਸੋ ਸਾਰੀ ਜਿੰਨੇ ਸਾਡੇ ਸਾਥੀ ਬੈਠੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਵੀ ਆਪੋ ਆਪਣੇ ਹਲਕਿਆਂ ਦੇ ਵਿੱਚ ਗਲੀਆਂ ਨਾਲੀਆਂ ਬਾਅਦ ਚ ਬਣਾ ਲਾਂਗੇ, ਸਕੂਲਾਂ ਵਾਲੇ ਪਾਸੇ ਥੋੜਾ ਜਿਹਾ ਧਿਆਨ ਦੇਈਏ, ਕਿਉਂਕਿ ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ ਆ। ਲੋਕ ਆਪਦਾ ਘਰ ਉੱਚਾ ਚੱਕ ਲੈਂਦੇ ਆ, ਗਲੀ ਨੀਵੀਂ ਹੋ ਜਾਂਦੀ ਹੈ, ਐਂ ਚੱਲੀ ਜਾਂਦਾ ਜੀ ਪਿਛਲੇ 40-50 ਸਾਲ ਤੋਂ। ਸੋ ਇਸ ਕਰਕੇ ਆਪਾਂ ਗਲੀਆਂ ਨਾਲੀਆਂ ਬਾਅਦ ਚ ਬਣਾ ਲਾਂਗੇ, ਪਹਿਲਾਂ ਆਪਾਂ ਸਕੂਲ ਬਣਾ ਲਈਏ, ਜਵਾਕਾਂ ਨੂੰ ਪੜ੍ਹਾ ਲਈਏ, ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਮੇਰੇ ਕੋਲ ਜਦੋਂ ਮੈਂ ਐਮਪੀ ਬਣਿਆ ਨਵਾਂ ਨਵਾਂ 2014 ਚ, ਤਾਂ ਮੈਂ ਸੋਚਿਆ ਵੀ ਲਓ ਵੀ ਭਗਵੰਤ ਮਾਨਾ, ਦੇਸ਼ ਦਾ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦੇਤਾ ਤੈਨੂੰ ਲੋਕਾਂ ਨੇ, ਲੈ ਹੁਣ ਫੰਡਾਂ ਦੀ ਘਾਟ ਨਾ ਰਹਿਣ ਦੇਈਂ, ਫੰਡ ਦੇਣੇ ਖੁੱਲ ਕੇ। ਮੇਰੇ ਕੋਲ ਪਹਿਲੇ ਹੀ ਦਫ਼ਤਰ 'ਚ ਮੇਰੇ ਕੋਲੇ ਆਏ ਪੰਚਾਇਤ, ਕਹਿੰਦੇ ਐਮਪੀ ਸਾਹਿਬ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ। ਫੰਡ ਚਾਹੀਦਾ ਜੀ। ਮੈਂ ਕਿਹਾ ਬਿਲਕੁਲ ਮਿਲੂਗਾ ਜੀ, ਕਿੰਨਾ ਚਾਹੀਦਾ? ਰੁਪਈਆ ਚਾਹੀਦਾ ਜੀ 3 ਲੱਖ। ਮੈਂ ਕਿਹਾ ਜੀ ਦੇਵਾਂਗੇ, ਥੋੜਾ ਜਿਹਾ ਲਿਖਾ ਦਿਓ ਵੀ ਕਿੱਥੇ ਵਰਤਣਾ, ਫਿਰ ਸਾਨੂੰ ਦੱਸਣਾ ਪੈਂਦਾ ਅੰਕੜਾ ਵਿਭਾਗ ਨੂੰ ਕਿ ਕਿਹੜੇ ਕੰਮ ਲਈ ਅਸੀਂ ਪੈਸੇ ਦੇ ਰਹੇ ਹਾਂ। ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ।
ਮੈਂ ਕਿਹਾ, ਕੀ ਗੱਲ, ਮੁਰਦਿਆਂ ਤੇ ਯਕੀਨ ਨਹੀਂ ਵੀ ਕਿਤੇ ਰਾਤ ਨੂੰ ਉੱਠ ਕੇ ਘਰੇ ਨਾ ਆ ਜਾਣ? ਬੜੀ ਮੁਸ਼ਕਲ ਨਾਲ ਤਾਂ ਛੱਡ ਕੇ ਆਏ ਹਾਂ। ਕਹਿੰਦੇ, ਮਤਲਬ ਕੀ ਜੀ? ਉਹ ਮੈਂ ਕਿਹਾ, ਯਾਰ ਸਕੂਲ ਦੇ ਦੋ ਕਮਰੇ ਪਾ ਦਈਏ, ਸਕੂਲ 'ਚ ਲਾਇਬ੍ਰੇਰੀ ਖੋਲ ਦਈਏ, ਉਹ ਆਰਓ ਵਾਲਾ ਪਾਣੀ ਤੁਹਾਡੇ ਪਿੰਡ, ਸਾਰੇ ਪਿੰਡ ਨੂੰ ਆਰਓ ਫਿਲਟਰ ਵਾਟਰ ਲਾ ਦਈਏ, ਸੋਲਰ ਲਾਈਟਾਂ ਲਾ ਦਿੰਨੇ ਆ, ਬੱਸ ਅੱਡਾ ਬਹੁਤ ਸ਼ਾਨਦਾਰ ਬਣਾ ਦਿੰਨੇ ਆਪਾਂ। ਤਾਂ ਮੈਨੂੰ ਕਹਿੰਦੇ, ਆ ਜਿਹੜੇ ਤੁਸੀਂ ਕੰਮ ਗਿਣਾਏ ਨੇ ਸ਼ਮਸ਼ਾਨ ਘਾਟ ਤੋਂ ਬਿਨਾਂ, ਇਹਦੇ ਵਾਸਤੇ ਤੁਸੀਂ ਪੈਸੇ ਦੇ ਸਕਦੇ ਹੋ? ਮੈਂ ਕਿਹਾ, ਹਾਂ ਦੇ ਸਕਦੇ ਹਾਂ, ਇਸੇ ਕੰਮ ਵਾਸਤੇ ਪੈਸਾ ਰੱਖਿਆ ਹੈ। ਉਹ ਕਹਿੰਦੇ, ਸਾਡੀ ਗਲਤੀ ਨਹੀਂ ਹੈਗੀ ਫਿਰ, ਸਾਨੂੰ ਤਾਂ ਹੁਣ ਤੱਕ ਜਿੰਨੇ ਲੀਡਰ ਆਏ ਨੇ ਸਾਡੇ ਪਿੰਡ ਜਾਂ ਅਸੀਂ ਗਏ ਹਾਂ, ਸਾਨੂੰ ਤਾਂ ਸ਼ਮਸ਼ਾਨ ਘਾਟ ਦੀਆਂ ਕੰਧਾਂ ਕੁੰਧਾਂ ਵਾਸਤੇ ਪੈਸੇ ਦਿੰਦੇ ਆ, ਹੋਰ ਨਹੀਂ ਸਾਨੂੰ ਦੱਸਿਆ ਕਿਸੇ ਨੇ। ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ, ਸ਼ਮਸ਼ਾਨ ਘਾਟ ਦੀਆਂ ਕੰਧਾਂ ਤੱਕ ਹੀ ਰੱਖ ਲਿਆ ਸਾਨੂੰ। ਇੱਥੇ ਹੀ ਫਿਰਦੇ ਆ ਟੋਭੇ, ਸ਼ਹਿਰਾਂ 'ਚ ਚੱਲ ਜਾਓ ਸੀਵਰੇਜ, ਇਹ ਤਾਂ ਉੱਠਣ ਨਹੀਂ ਦਿੱਤਾ ਹੀ ਸਾਨੂੰ। ਹੁਣ ਅਸੀਂ ਉਹ ਪ੍ਰੋਡਕਟਿਵ ਕੰਮ ਕਰ ਰਹੇ ਹਾਂ, ਪੋਜ਼ਿਟਿਵ ਕੰਮ ਕਰ ਰਹੇ ਹਾਂ, ਜਿਹਦੇ ਨਾਲ ਕਿਸੇ ਨਾ ਕਿਸੇ ਦੀ ਜ਼ਿੰਦਗੀ 'ਚ ਸੁਧਾਰ ਹੋਵੇ। ਹਰ ਰੋਜ਼ ਮੈਨੂੰ ਲੱਗਦਾ ਮੈਂ 200 ਤੋਂ ਵੱਧ ਫਾਈਲਾਂ ਸਾਈਨ ਕਰਦਾ। ਮੈਂ ਹਰੇਕ ਫਾਈਲ ਤੇ ਸਾਈਨ ਕਰਨ ਵੇਲੇ ਸੋਚਦਾ, ਪ੍ਰਮਾਤਮਾ ਜੇ ਭਗਵੰਤ ਮਾਨ ਤੈਨੂੰ ਪ੍ਰਮਾਤਮਾ ਨੇ ਕਲਮ ਦਿੱਤੀ ਹੈ ਤਾਂ ਇਹੋ ਜਿਹੀ ਜਗ੍ਹਾ ਤੇ ਚਲਾਈ ਕਿ ਤੇਰੇ ਕਲਮ, ਤੇਰੇ ਸਾਈਨ ਕਰਨ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਜਿਹੜਾ ਉਹ ਨਾ ਬੁਝੇ, ਉਸ ਘਰ ਦੇ ਚੁੱਲ੍ਹੇ ਦੇ ਵਿੱਚ ਅੱਗ ਮਗਦੀ ਰਵੇ। ਤੇ ਸੂਰਜ ਕੋ ਕਹਿੰਦੇ, ਸੰਤ ਰਾਮ ਉਦਾਸੀ ਨੇ ਲਿਖਿਆ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।